ਹਾਂਜੀ ਮੇਰਾ ਨਾਮ ਸੰਦੀਪ ਕੌਰ ਜਿਹੜੇ ਜਿਹਨੇ ਡੈਥ ਤੁਹਾਡੇ ਪਤੀ ਸੀ ਹਾਂਜੀ ਮੇਰੇ ਪਤੀ ਉਹਨਾਂ ਦਾ ਮਲਕੀਤ ਸਿੰਘ ਜੀ ਕੀ ਗੱਲਬਾਤ ਕੀ ਹੈ ਜੀ ਗੱਲਬਾਤ ਕੁਛ ਨਹੀਂ ਪਹਿਲਾਂ ਇਹ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ ਸਾਡੇ ਗਵਾਂਢ 'ਚ 8-9 ਮਹੀਨੇ ਹੋ ਗਏ ਸੀ ਹੂੰ ਹੋ ਰਾਜੀਨਾਮਾ ਹੋ ਗਿਆ ਤੇ ਰਾਜੀਨਾਮੇ ਤੋਂ ਬਾਅਦ ਹੀ ਧਮਕੀਆਂ ਦਿੰਦੇ ਸੀ ਹੂੰ ਹੋ ਤੁਹਾਡੇ ਤੁਹਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ ਰਾਜੀਨਾਮਾ ਤੇ ਤਵੀਕਾਰ ਹੀ ਲੈਂਦੇ ਜਿਸ ਇਹ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਸੀ ਸਾਨੂੰ ਧਮਕੀਆਂ ਦਿੰਦੇ ਨਨ ਮੈਂ ਕਿਹਾ ਸੀ ਥੋੜਾ ਰਛਾਣੇ ਚ ਦਿਖਾ ਦਈਏ ਸਾਨੂੰ ਧਮਕੀਆਂ ਮਿਲਦੀਆਂ ਨੇ ਇਹ ਕਹਿੰਦੇ ਕੋਈ ਗੱਲ ਨਹੀਂ ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜੇ ਕੰਮ ਥੋੜੀ ਕਰ ਸਕਦਾ ਇਹ ਕਹਿੰਦੀ ਜਿੱਦ ਦਿਨ ਇਹਨਾਂ ਨੇ ਵਾਰ ਕੀਤਾ ਇਹਨਾਂ ਨੇ ਮੇਰੇ ਪਿੱਠ ਪਿੱਛੇ ਵਾਰ ਕਰਨਗੇ ਪਰ ਮੇਰਾ ਇਹਨਾਂ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ ਮਾਂ ਪੁੱਤ ਤੋਂ ਹੀ ਇਹ ਸੋਚਿਓ ਮੇਰਾ ਛੋਟਾ ਜਿਹਾ ਬੱਚਾ ਮੈਂ ਆਪਣੇ ਪਤੀ ਤੇ ਤੇ ਜ਼ਿੰਦਗੀ ਕੱਟਦੀ ਬੱਚੇ ਨੇ ਕੀ ਕਰ ਲੈਣਾ ਮੈਨੂੰ ਸਰ ਦਾ ਜਿਹੜਾ ਘਰ ਦਾ ਸਾਰਾ ਕੰਮਦਾਰ ਫਿਰ ਪਤੀ ਦੀ ਸਿਰ ਤੇ ਚੱਲਦਾ ਹਾਂਜੀ ਉਹਨਾਂ ਦੇ ਸਿਰ ਤੇ ਚੱਲਦਾ ਸੀ ਬੱਚਾ ਤੇ ਛੋਟਾ ਜਿਹਾ ਪੜਦਾ ਹੈ بس ਇਹ ਕਹਿਣਾ ਕਿ ਮੇਰਾ ਬੱਚਾ ਪੜ੍ਹ ਜੇ ਇਹ ਵੀ ਕਹਿਣਾ ਹੁੰਦਾ ਨਾ ਸਾਡਾ ਵੈਰ ਚੱਲਦਾ ਨਾ ਵੈਰ ਕੱਢਣਾ ਵਾ ਤੇ ਕੋਤੇ ਇੱਧਰ ਨਾ ਆਇਆ ਕਰ ਦੁਕ ਮਹੀਨਾ ਕੋ ਗਿਆ ਇਧਰੋਂ ਦੀ ਬੁਲਟ ਸਾਡੇ ਪੂਵੇ ਗਾੜੀਆਂ ਨੱਗਦਾ ਹੀ ਘਰ ਉਹਨਾਂ ਦਾ ਉੱਤੇ ਹੀ ਸਾਡੀ ਗਲੀ ਥਾਣੀ ਲੰਗਦੇ ਸੀ ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ ਮੈਂ ਕਿਹਾ ਇਦਾਂ ਤੁਹਾਡੀ ਗਲੀ ਥਾਣੀ ਲੰਗਦੇ ਕਹਿੰਦੇ ਕੋਈ ਗੱਲ ਨਹੀਂ ਮੈਂ ਸੀ ਸੀ ਕੈਮਰੇ ਲਵਾ ਦੂੰਗਾ ਫਿਰ ਪਤਾ ਲੱਗ ਜੂਗਾ ਫਿਰ ਗੱਲ ਦੀ ਨਹੀਂ ਇਹਨਾਂ ਕੀਤਾ ਹੀ ਨਹੀਂ ਤੁਹਾਨੂੰ ਇਹ ਥੋੜੀ ਪਤਾ ਹੀ ਕੀ ਉਹਨਾਂ ਨੇ ਸਾਡਾ ਘਾਰ ਹੀ ਮੁੱਦਾ ਕਰ ਦੇਣਾ ਮੇਰੇ ਪਤੀ ਦੀ ਨੋਟ ਕਰ ਦੇਣੀ ਆ ਕੀ ਕੰਮ ਕਰਦੇ ਸੀ ਸਾਡੇ ਕੋਲ ਉਹਨਾਂ ਦੀ ਇੱਥੇ ਦੁਕਾਨ ਸੀ ਚੰਗੀ ਡੀਜੀ ਰਿਪੇਅਰ ਕਰਦੇ ਸੀ ਨਾਲ 5-6 ਮਹੀਨੇ ਹੋਏ ਉਹ ਦੋਨਾਂ ਸਾਡੀ ਥੋੜੀ ਜਿ ਮਤਲਬ ਕੀ ਤਰ੍ਹਾਂ ਝਗੜਾ ਜਿਹਾ ਹੋ ਗਿਆ ਹੂੰ ਤੇ ਝਗੜਾ ਝਗੜਾ ਜਿਹਾ ਮਾੜਾ ਮੋਟਾ ਜਿਆਦਾ ਨਹੀਂ ਹੋਇਆ ਮਾੜਾ ਮੋਟਾ ਝਗੜਾ ਹੋਇਆ ਤੇ ਅਸੀਂ ਇਤਰਾ ਗੇਟ ਬੰਦ ਕਰਕੇ ਤੇ ਆਪਣੇ ਇੱਥੇ ਅੰਦਰ ਲੰਮੇ ਪਏ ਆ ਇਹਨਾਂ ਨੇ ਆਣ ਕੇ ਤੇ ਸਾਡੇ ਗੇਟ ਖੜਕਾਏ ਆ ਤੇ ਅਸੀਂ ਮੈਂ ਕਿ ਖੋਲੇ ਆ ਇਹਨਾਂ ਨੂੰ ਇਹ ਥੋੜਾ ਪਾਦੇ ਪੀਏ ਕੀ ਮਤਲਬ ਕਰਨਾ ਆਇਆ ਉਹਨਾਂ ਨੇ ਆਉਂਦਿਆਂ ਹੀ ਇਹਨਾਂ ਨੇ ਦਤਰ ਫੜੇ ਸੀ ਜੇਠ ਮੇਰੇ ਦਾ ਇੱਥੇ ਘੂਠਾ ਹੀ ਵੜ ਦਿੱਤਾ 8-9 ਮਹੀਨੇ ਪਹਿਲਾਂ ਦੀ ਗੱਲ ਆ ਇਹਨਾਂ ਨੇ ਵੀ ਸੱਟਾਂ ਲਾਈਆਂ ਇਹ ਮੁੜ ਕੇ ਉਹਨੂੰ ਪੱਟੀ ਕਰਾਉਣ ਗਏ ਆ ਤੇ ਰਾਹ ਦੇ ਵਿੱਚ ਜਾਂਦੇ ਆਂ ਮੋਟਰਸਾਈਕਲ ਤੋਂ ਪਿੱਛੇ ਉਹ ਮਾਰਿਆ ਵਾ ਤੇ ਇਹਨੂੰ ਬਿਓਚ ਕਰਕੇ ਛੱਡ ਦਿੱਤਾ ਹੁਣ ਜਿਹੜਾ ਵਾ ਹੁਣ ਵੀ ਇਹਨਾਂ ਨੇ ਕਿਹਾ ਸਿਰ ਭਰ ਇਹਨਾਂ ਨੇ ਉਹਨਾਂ ਦੇ ਸਿਰ ਵਿੱਚ ਮਾਰ ਕੇ ਧਮਕੀਆਂ ਦੇ ਦਿੱਤੀ ਸਾਨੂੰ ਸਾਨੂੰ ਆਣ ਕੇ ਇਹਦੇ ਪਾਪਾ ਕਹਿੰਦੇ ਕਹਿੰਦੇ ਇਹਨਾਂ ਨੇ ਮੇਰੇ ਪੇਰੇ ਬਾਹਰ ਕਰ ਦੇਣਾ ਪਰ ਪਿੱਠ ਪਿੱਛੇ ਨਾ ਕਰਨ ਮੇਰੇ ਸਾਹਮਣੇ ਕਰ ਪੂਸਤ ਉੱਚ ਅਧਿਕਾਰ ਇਹ ਕੀ ਮੰਨ ਕਰੋਗੇ ਇਹੋ ਮੈਨੂੰ ਇਨਸਾ ਨਿਸਾਫ ਚਾਹੀਦਾ ਉਹਨਾਂ ਤੋਂ ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ ਚਲੋ ਉਹਨਾਂ ਦੇ ਸੱਟ ਪੇਟ ਅੱਗੇ ਮੰਗਲਵਾ ਦਿੰਦੇ ਅੱਗੇ ਵੀ 8-9 ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਰਮਾਨ ਆ ਗਿਆ ਸੀ ਮੇਰੇ ਪਤੀ ਮੇਰੇ ਬੱਚੇ ਦਾ ਸਿਰ ਦਾ ਸੰਹਾਰਾ ਮੇਰੇ ਛੋਟਾ ਜਿਹਾ ਮੇਰਾ ਬੱਚਾ ਮੈਂ ਕਿਦੇ ਸਿਰ ਤੇ ਜ਼ਿੰਦਗੀ ਕੱਟਾਂਗੀ ਮੇਰਾ ਉਹ ਹੀ ਕਮਾਉਣ ਵਾਲਾ ਹੀ ਬੱਚੇ ਨੇ ਕੀ ਕਰ ਲੈਣਾ ਉਹ ਤੇ ਆਪ ਪੜਦਾ ਬੱਚੇ ਦਾ ਹੀ ਸੋਚਦੇ ਆਪਾਂ ਵੀ ਚਲੋ ਅਡਾ ਬੱਚਾ ਪੜ ਜੇ ਹੁਣ ਮੇਰੇ ਬੱਚੇ ਨੇ ਕੀ ਕਰਨਾ ਮੇਰਾ ਕਮਾਉਣ ਵਾਲਾ ਚਲ ਗਿਆ ਮੈਂ ਕਿੱਥੇ ਜਾਵਾਂਗੀ ਕਿਦੇ ਘੜੀ ਹੱਤ ਨਾ ਵਾਗੀ ਤੀ ਬਲਵਿੰਦਰ ਸਿੰਘ ਕਿਹੜਾ ਪਿੰਡ ਹੈ ਰੜੇ ਵਾਲੀ ਜਿੱਦੀ ਰਤੀ ਡੈਥ ਹੋਇਆ ਡਾ ਬੇਟਾ ਮੇਰਾ ਕੀ ਮਾਮਲਾ ਕੀ ਹੋਇਆ ਜੀ ਦੱਸੋ ਮਾਮਲਾ ਕੋਈ ਨਹੀਂ ਜੀ 8-9 ਮਹੀਨੇ ਹੋਏ ਪਹਿਲਾਂ ਲੜਾਈ ਹੋਈ ਆਪੋ ਚ ਮੁੰਡਿਆਂ ਦੀ ਹਾਂ ਮੁੰਡਿਆਂ ਲਈ ਹੋਈ ਆ ਤੇ ਉਹਨਾਂ ਨੇ ਸਟਾਨ ਲਾਤੀ ਮੇਰੇ ਮੁੰਡੇ ਦੀ ਅੰਗੂਠਾ ਵੱਡ ਦਾ 23 24 ਦਾ ਪਰਚਾ ਆਇਆ ਤੇ ਪੰਚਾਇਤ ਨਾਲ ਮਿਲ ਕੇ ਫੈਲਾ ਕਰਤਾ 40000 ਰੇਟਾ ਮੁੰਡੇ ਨੂੰ ਵਿਝਾਣੇ ਪੁੱਜਿਆ ਤੇ ਤੁਸੀਂ ਇਹਨੂੰ ਭਰਾਇ ਨਾਮ ਕਰ ਲਓ ਉਹਨਾਂ ਨੇ ਉਹ ਖੋਰ ਦੇ ਵਿੱਚ ਆ ਕੇ ਤੇ ਮੇਰੇ ਮੁੰਡੇ ਨੂੰ ਮਾਰ ਲਾ ਮਾਰਤਾ ਨਹੀਂ ਉਹਦਾ ਕਤਲ ਹੋਇਆ ਜਾਂ ਨਹੀਂ ਨਹੀਂ ਐਕਸ਼ਨ ਨਹੀਂ ਕਤਲ ਮਾਰਿਆ ਉਹਨਾਂ ਨੇ ਸ਼ਰੀਅਤ ਅੱਛੇ ਬਜਾ ਕਤਲ ਹੋਇਆ ਉਹ ਪਿੰਡ ਦੇ ਹੀ ਆ ਬੰਦੇ ਕਿ ਬਾਹਰ ਦੇ ਉਹ ਪਿੰਡ ਦੇ ਆ ਇੱਕੀ ਪੁਲਸ ਨੇ ਹੁਣ ਤੋ ਫਿਰ ਸੂਚਿਤ ਕੀਤਾ ਜੀ ਹਾਂਜੀ ਪੁਲਸ ਲੈ ਗਈ ਫੜ ਕੇ 라ਦਾ ਉਹਨੂੰ ਕੀ ਕਾਰਵਾਈ ਕੀਤੀ ਜਾਰੀ ਪੁਲਸ ਨੂੰ ਉਹਦੇ ਕੋਈ ਕਾਰਵਾਈ ਨਹੀਂ ਆਈ ਤੇ ਕੋਈ ਉਹਦੀ ਡੈਡ ਬਡੀ ਕੋਈ ਪੋਸਟਮਾਰਟਮ ਕਰਵਾਇਆ ਨਹੀਂ ਉਥੇ ਬਟਾਲੇ ਛੱਡ ਗਏ ਆਂ ਡੈਡ ਬਡੀ ਵੇਕ ਵਰ ਹੈ ਵਿਆਹ ਕਿੰਨੇ ਬੱਚੇ ਦੇ ਇੱਕੋ ਬੱਚਾ ਆ ਕਿੰਨੀ ਉਮਰ ਹੈ ਤੇ ਬੱਚੇ ਦੀ ਹਾਂਜੀ ਬੱਚੇ ਹੁਣੀਆਂ 15 ਸਾਲ ਹੁਣੀਆਂ ਨਹੀਂ ਜਿਹਨਾਂ ਦੀ ਡੈਥ ਹੋਈ ਹੈ ਜੀ ਉਹ 30 ਸਾਲ ਦੀ ਆਛੇ ਤੇ ਕੀ ਹੁਣ ਮੰਗੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਹਾਂਜੀ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਇਨਫੋਰਮੇਸ਼ਨ ਜੀ ਨੂੰ ਹਾਂਜੀ ਸਰ ਜੀ ਪਿੰਡ ਰੜੇ ਵਾਲੀ ਪਹੁੰਚੇ ਜੀ ਇੱਕ ਕੋਈ ਮਾਡਰ ਹੋਇਆ ਜਾਂ ਕੀ ਹੈ ਜੀ ਮਾਬਲਾ ਪੁਰਾ ਇਹ ਰਤੀਨਾ ਨੋਬੀਨਾ ਇਨਫੋਰਮੇਸ਼ਨ ਆ ਜੀ ਇਹ ਇਥੇ ਇੱਕ ਮਲਕੀਸੀ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇ ਵਾਲੀ ਆ ਐਪੀਸ ਵਾਲੇ ਜੀ ਉਮਰ ਆ ਤੇ ਇਹਦੀ ਸੜਕ ਦੇ ਵਿੱਚ ਦੇ ਕੇ ਮੋਟਰਗੀਆਂ ਉੱਥੇ ਹੀ ਮੌਕੇ ਤੇ ਆਇਆ ਸੀ ਮੌਕੇ ਦੇ ਆਣ ਕੇ ਇਹਨਾਂ ਨੇ ਸਾਡੇ ਹੋਂਦ ਤੋਂ ਪਹਿਲੂ ਮੋਟਰ ਸੈਂਟਰ ਤੇ ਜਿਹੜੀ Laash ਸੀ ਉਹ ਆਪਣੇ ਘਰ ਲੈ ਗਈ ਸੀ ਤੇ ਸੁਣਨ ਦੇ ਉੱਤੇ ਹੈ ਨਹੀਂ ਤੇ ਉਹ ਬਾਅਦ ਵਿੱਚ ਖਾਂਜੀ ਸੈਂਟੀਬ ਜਿਹੜੀ ਵੀ ਮੌਕੇ ਤੇ ਆਈ ਹੈ ਵੀ ਆਈ ਸਰਗੋ ਦੇਖਿਆ ਕਿ ਇਹ ਮੋਦ ਤਾ ਅਸਲੀ ਜਿਹੜਾ ਕਾਰਨ ਇਹ ਬਾਦਪੋਟਮਟ ਵੀ ਪਤਾ ਲੱਗਣਾ ਅਜ ਪੋਟਮਟ ਕਰਾਉਣਾ ਆਪਾਂ ਤੇ ਬਾਕੀ ਇਹ ਜਿਹੜੇ ਘਰ ਵਾਲੇ ਆ ਇਹਦਾ ਜਿਹੜਾ ਫਾਦਰ ਹੀ ਉਹ ਮੈਂ ਆਪਣੇ ਗੁਮਾਂਢੀ ਦੋ ਘਰ ਵਾਲਾ ਇਹਨਾਂ ਦੇ ਪੰਜ ਬੰਦਿਆਂ ਦੇ ਨਾਲ ਲਿਖਾਉਂਦੇ ਆ ਵੀ ਇਹਨਾਂ ਨੇ ਇਹਨੂੰ ਮਾਰਿਆ 6 ਮਹੀਨੇ ਪਹਿਲਾਂ ਦਾ ਝਗੜਾ ਚੁੜਾ ਹੋਇਆ ਹੈ ਤੇ ਉਹਦੇ ਵਿੱਚ ਕੋਈ ਅੱਜ ਦਾ ਰਾਜਨਾਮਾ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊ। ਸਰ ਵੈਸੇ ਹਰ ਤੱਕ ਕੋ ਆਪਣਾ ਕੀਤਾ ਮਕਦਮਾ ਦਰਜ ਹੈ। ਮਕਦਮਾ ਦਰਜ ਹੈ ਉਹ ਐਨ ਕਰਤਾ ਹੈ। ਸੋ ਪਰਿਵਾਰ ਪਰਿਵਾਰ ਕਹਿ ਰਿਹਾ ਪੀ ਕਤਲ ਹੋਇਆ ਹੈ। ਕਤਲ ਹੋਇਆ ਵੀ ਨਾ ਵੋਲਡ ਵਾਲਡਿੰਗ ਰਿਪੋਰਟ ਤੋਂ ਬਾਅਦ ਦੇਖਦੇ ਆਂ ਕੀ ਕਾਰਵਾਈ ਬਣਦੀ ਹੈ ਬਾਕੀ ਕਰ ਰਹੇ ਆਂ ਜੀ ਇਨਵੈਸਟੀਗੇਸ਼ਨ ਸਰ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਇਆ ਸੀ ਸੀਐਸਟੀਵੀ ਕੈਮਰੇ ਇੱਕ ਸਰਪੰਚ ਸਾਹਿਬ ਹੈਗੇ ਇਹਨਾਂ ਦੇ ਪਿੰਡ ਦੇ ਉਹਨਾਂ ਦੇ ਚੈੱਕ ਕਰਦੇ ਆਂ